ਚੱਲ ਠੀਕ ਆ, ਜੇ ਤੇਰੇ ਨਾਲ ਗੱਲ ਹੋਏਗੀ ਨੀ ਨਵ ਦੀ ਤੇ ਮ- ਹਾਂ ਹਾਂ ਮੈਂ ਤੇ ਨਹੀਂ ਕਰਦਾ, ਤੂੰ ਤੇ ਦੱਸਿਆ ਹੀ ਬੜੇ ਦਿਨਾਂ ਬਾਅਦ ਆ। ਮੈਂ ਕਿਹਾ ਵੀ ਜੇ ਗੱਲ ਹੋਏਗੀ ਤੇ ਉਹਨੂੰ ਕਹੀਂ ਵੀ ਫੋਨ ਕਰੇ। ਹਾਂ ਹਾਂ, ਉਹ ਨਹੀਂ, ਮੈਂ ਉਦਾਂ ਲੱਗਾ ਹਾਂ ਕਰਨ ਹੁਣ। ਆਹੋ, ਚੱਲ ਠੀਕ ਆ, ਚੰਗਾ ਚੰਗਾ। ਲੈ, ਚੰਗੇ ਵੇਲੇ ਹੀ ਇਹਨੇ ਫੋਨ ਕਰਤਾ ਹੀ, ਨਹੀਂ ਤਾਂ ਮੈਂ ਲਾ ਲੈਣਾ ਸੀ ਫੇਰ। ਉਦਾਂ ਨਾ ਗਲਤੀ ਮੇਰੇ ਕੋਲ ਵੀ ਹੋ ਗਈ ਉਦਣ। ਮੈਨੂੰ ਚਾਹੀਦਾ ਸੀ ਬਹਾਨਾ ਲਾ ਦੇਣਾ ਵੀ ਰੋਂਗ ਨੰਬਰ ਲੱਗ ਗਿਆ। ਮੈਂ ਵੀ ਸਿੱਧਾ ਉਹਦੀ ਮੰਮੀ ਨੂੰ ਕਹਿ ਤਾ ਸੀ ਤੇ ਕਾਲਜੋਂ ਬੋਲਣ ਡਿਆ ਮੁੰਡਾ, ਤੇ ਸ਼ੱਕ ਤੇ ਉਹਨਾਂ ਕਰਨਾ ਹੀ ਸੀ। ਉਦਾਂ ਇਹ ਵੀ ਨਵ ਨੇ ਚੱਲ ਵਧੀਆ ਕੀਤਾ, ਇਹਨੂੰ ਕਹਿ ਤਾ ਵੀ ਉਹਨੂੰ ਫੋਨ ਕਰ ਦੇ, ਨਹੀਂ ਤੇ ਮੈਂ ਭੁਲੇਖੇ 'ਚ ਰਹਿਣਾ ਤੇ ਲਾ ਫੇਰ ਲੈਣਾ ਸੀ, ਉਹਨੂੰ ਵਾਧੂ ਦੀਆਂ ਗਾਲਾਂ ਪੈ ਜਾਣੀਆਂ ਸੀ। ਚੱਲ ਕੋਈ ਗੱਲ ਨਹੀਂ, ਫਿਰ ਹੋ ਸਕਿਆ ਤਾਂ ਆਪੀ ਲਾ ਲੂ ਲਏਗੀ।
ਚੱਲ ਝਾੜੂ ਵੀ ਲਾ ਹੀ ਲੈਣੀ ਟਾਈਮ ਦੇ ਨਾਲ, ਮੁੜ ਕੇ ਧੁੱਪ ਚੜ ਜਾਣੀ ਆ। ਹਾਏ ਮਨਜਿੰਦਰ, ਮਨਜਿੰਦਰ, ਹਾਏ ਕਿੱਥੇ ਚਲ ਗਏ?
ਤੇਰਾ ਭਲਾ ਹੋ ਜਾ ਕਰਾ ਲਈ। ਉਹ ਕੀ ਗੱਲ ਹੋਈ ਆ?
ਹੌਲੀ ਹੌਲੀ ਮੇਰੀ ਬਾਂਹ ਤਾਂ ਹੋਣ ਡਈ।
ਹੈਂ?
ਇੱਕ ਮਿੰਟ, ਇੱਕ ਮਿੰਟ। ਤਾਂ
ਹਾਂ ਤੇ ਸੁੱਕਾ ਹੋਇਆ, ਤੂੰ ਕਿੱਦਾਂ ਡੇਪੀ ਆ? ਹੈਂ?
ਹਾਏ ਮੇਰੀ ਬਾਂਹ ਨਹੀਂ ਹਿੱਲਣ ਡਈ।
ਕੀ ਗੱਲ ਹੋ ਗਈ ਆ?
ਪਰ ਇੱਥੇ ਪੈਰ ਅੜ ਗਿਆ ਮੇਰਾ ਟੇਬਲ ਦੇ ਨਾਲ।
ਹੈਂ?
ਹਾਏ
ਰੋਜ਼ ਤੂੰ ਇਹ ਝਾੜੂ ਲਾਉਣੀ ਇੱਥੇ, ਹੈਂ?
ਹਾਏ ਮੈਨੂੰ ਸਮਝ ਨਹੀਂ ਆਉਂਦੀ ਵੀ ਕੀ ਬਣਿਆ। ਮੈਂ ਤੇ ਝਾੜ ਝੰਬ ਕੇ ਮੈਂ ਕਿਹਾ ਚੱਲ ਧੁੱਪ ਚੜ ਜਾਣੀ ਆ, ਚੱਲ ਟਾਈਮ ਨਾਲ ਝਾੜੂ ਲਾ ਲੈਨੀ ਆ।
ਸੱਟ ਲਵਾ ਲਈ ਓ।
ਹਾਏ ਹਾਂ ਮੇਰੀ ਮੇਰੀ
ਨਿਗਾਹ ਨਾਲ ਨਹੀਂ ਵੇਖਿਆ ਜਾਂਦਾ, ਰੋਜ਼ ਤੇਰੀ ਤੂੰ ਫਿਰਦੀ ਰਹਿੰਦੀ ਆ। ਇੱਥੇ ਕਿਹੜੇ ਗਾੜੀ ਪੱਥਰ ਰੱਖੇ ਸੀ?
ਮੇਰੀ ਤੇ ਬਾਂਹ ਹੀ ਮੁੜ ਗਈ ਆ ਤੇ ਹਾਏ ਹਾਏ ਆਪਣਾ ਹੀ ਭਾਰ ਪੈ ਗਿਆ ਉੱਤੇ।
ਚੱਲ ਉੱਠ ਤਾਂ ਆ ਫਿਰ ਦਵਾਈ ਦਵਾ ਲਿਆਵਾਂ।
ਉਧਰੋਂ ਆ ਪੈਰ ਪੈਰ ਮੁੜ ਮਚਕੋੜਿਆ ਗਿਆ ਵਿੱਚ ਆਣ ਕੇ, ਮੇਰੇ ਕੋਲ ਕਿੱਥੇ ਜਾਇਆ ਜਾਣਾ ਵਾ।
ਤੇ ਮਾੜਾ ਮੋਟਾ ਵਿਖਾ ਲੈਣਾ ਤੇ ਇਹਨੂੰ ਪੈਣਾ ਕਿ ਨਹੀਂ ਕਿ ਮਰਨਾ ਵਾ?
ਮੈਨੂੰ ਲੱਗ ਹਾਏ ਪਰ ਏਦਾਂ ਜੇ ਮੈਂ ਬਹਿ ਨਹੀਂ ਸਕਦੀ ਮੋਟਰਸਾਈਕਲ ਤੇ, ਉਧਰੋਂ ਪੈਰ ਅੜ ਗਿਆ ਵਿੱਚ, ਪੈਰ ਨਹੀਂ ਤਾਂ ਹੋਣ ਡਿਆ, ਉਧਰੋਂ ਆ ਬਾਂਹ ਤੇ ਭਾਰ ਪੈ ਗਿਆ ਆਪਣਾ ਹੀ।
ਨਹੀਂ ਮੈਨੂੰ ਇਹ ਦੱਸ ਪਹਿਲਾਂ ਵੀ ਖਿਆਲ ਤੇਰਾ ਕਿੱਧਰ ਸੀ? ਹੈਂ?
ਹਾਏ ਖਿਆਲ ਕਿਤੇ ਨਹੀਂ, ਖਿਆਲ ਤੇ ਮੈਂ ਕੰਮ ਹੀ ਕਰਨ ਡਈ, ਅੱਗੇ ਰੋਜ਼ ਹੀ ਕਰਦੀ ਆ, ਅੱਜ ਕਿਹੜਾ ਮੈਂ ਨਵਾਂ ਕਰਨ ਲੱਗੀ ਸੀਗੀ।
ਉਹ ਮੇਰੀ ਗੱਲ ਸੁਣ, ਆਹ ਟੀਕਾ ਟਾਕਾ ਲਵਾ ਲੈ ਕਿਤੇ, ਚੱਲ ਮੁੜ ਕੇ, ਹੈਂ, ਮੁੜ ਕੇ ਪਈ ਰਹੀ।
ਹਾਂ ਹੌਸਲਾ ਕਰੋ, ਮੈਨੂੰ ਪਾਣੀ ਦਾ ਘੁੱਟ ਤੇ ਦਿਓ ਪਹਿਲਾਂ।
ਮੈਂ ਪਾਣੀ ਨੂੰ ਬਹਿ ਫਿਰ। ਹੋਰ
ਹਾਏ ਆਪਣਾ ਹੀ ਭਾਰ ਪੈ ਗਿਆ ਲੱਗਦਾ ਬਾਂਹ ਤੇ। ਹਾਏ ਹਾਏ ਹੁਣ ਕੰਮ ਕਿੰਨੇ ਕਰਨਾ ਮੇਰੇ ਘਰ ਦਾ।
ਇੱਕ ਤੇ ਨਾ ਇਹ ਕਮਲੀ ਬੁੜੀ ਨੂੰ ਪਤਾ ਨਹੀਂਗਾ ਲੱਗਦਾ ਕਿ ਰੋਜ਼ ਇੱਥੇ ਰਹਿੰਦੀ ਓ। ਦਿਮਾਗ ਖਰਾਬ ਇਹਦਾ। ਅਜੇ ਤੇ ਮੈਂ ਕਿਤੇ ਕੰਮ ਚੱਲਿਆ ਸੀ ਤੇ ਚੱਲ ਚੱਲ ਜਾਣਾ, ਅੰਦਰ ਪਈ ਰਹਿਣਾ ਸੀ। ਫਿਰ ਕਹਿਣਾ ਮੈਨੂੰ ਪੁੱਛਦਾ ਨਹੀਂਗਾ।
ਹਾਏ ਹਾਏ, ਮੇਰੀ ਬਾਂਹ ਤਾਂ ਹੀ ਨਹੀਂ ਹੋਣ ਡਈ।
ਆ ਲੈ। ਉਹ ਚੱਲ ਕੋਈ ਨਹੀਂ ਹੁੰਦੀ, ਪਰ ਪਾਣੀ ਪੀ ਪੀ ਲੋ।
ਠੰਡਾ ਲੈ ਆਏ ਫਰਿੱਜ ਵਾਲਾ।
ਉਹ ਜਿਹੜਾ ਹੱਥ ਆਇਆ ਉਹ ਲੈ ਆਂਦਾ, ਚਲ ਆ ਇੱਧਰ।
ਮੇਰੀ ਗੱਲ ਸੁਣੋ, ਹੌਲੀ ਨਾ ਹੌਲੀ ਨਾ, ਮੇਰੀ ਆਹ ਬਾਂਹ ਨਾ ਫੜੋ ਮੇਰੀ,
ਚੱਲ ਇੱਧਰ ਹੋ ਜਾ ਗੁਰੂਆ। ਇੱਥੇ ਆ।
ਹੌਲੀ ਨਾ। ਮੈਨੂੰ ਜਰਾ ਕੁ ਨਾ ਜਰਾ ਕੁ ਆਰਾਮ ਕਰ ਲੈਣ ਦੋ, ਫਿਰ ਵੇਨੀ ਜੇ ਉੱਠਿਆ ਜਾਊਗਾ ਨਾ ਤੇ ਫਿਰ ਜਾ ਕੇ ਦਵਾਈ ਲੈ ਆਵਾਂਗੇ। ਪੈਰ ਵੀ ਬੜਾ ਪੀੜ ਕਰਨ ਡਿਆ ਜੀ।
ਉਹ ਚੱਲ ਕੋਈ ਨਹੀਂ, ਜਦੋਂ ਕਹੀਂ ਚੱਲ ਪਾਂਗੇ।
ਹਾਏ, ਮੇਰੀ ਤੇ ਬਾਂਹ ਹੀ ਨਹੀਂ ਹਿੱਲਣ ਡਈ। ਹਾਏ,
ਨਹੀਂ ਤੇ ਮੈਂ ਜਾ ਕੇ ਦਵਾਈ ਲੈ ਆਵਾਂ ਫਿਰ। ਪਰ ਇਹ ਆ ਵੀ ਤੁਹਾਨੂੰ ਨਾਲ ਜਾਣਾ ਚਾਹੀਦਾ
ਨਹੀਂ ਚੱਲ ਕੋਈ ਨਹੀਂ, ਤੁਸੀਂ ਨਾ ਦਸ ਮਿੰਟ ਖਲੋ ਜਾਓ, ਮੈਂ ਰੈਸਟ ਕਰ ਲਾਂ।
ਹੈ।
ਜੇ ਥੋੜਾ ਜਿਹਾ ਮੈਨੂੰ ਠੀਕ ਲੱਗੂਗਾ ਨਾ ਫਿਰ ਮੈਂ ਤੁਹਾਡੇ ਨਾਲ ਚੱਲ ਜਾਂਦੀ ਆ।
ਵੇਖ ਲਾ, ਜੇ ਕਿਤੇ ਬਾਹ ਬੂਹ ਖਲੋ ਗਈ ਤੇ ਮੁੜ ਕੇ ਕਿਹੜੇ ਖੂਹ ਚ ਪੈਣਾ ਹੀ ਹੋ
ਉਹ ਨਹੀਂ, ਏਦਾਂ ਵੀ ਨਹੀਂ ਹੁੰਦਾ, ਪਰ ਭਾਰ ਪੈ ਗਿਆ ਨਾ ਉੱਤੇ, ਮਾਸ ਮੂਸ ਪਾਟ ਗਿਆ ਵਾ ਲੱਗਦਾ।
ਹੈ। ਮੈਂ ਤਾਂ ਜੇ ਟਾਈਮ ਨਾਲ ਚੱਲ ਜਾਂਦੇ, ਲੈਸਾ ਉਸਾ ਖਾ ਲੈਂਦੇ।
ਹੌਸਲਾ ਕਰੋ। ਹਾਂ, ਮੈਨੂੰ ਦੋ ਮਿੰਟ ਰੈਸਟ ਕਰ ਲੈਣ ਦੋ, ਮੈਂ ਡਿੱਗੀ ਬੜੀ ਜ਼ੋਰ ਦੀ ਆ, ਮੇਰਾ ਤਾਂ ਮਾੜਾ ਹਾਲ ਹੋਇਆ ਵਾ। ਖਲੋ ਜਾਓ ਹੁਣ ਜਰਾ ਕੁ।
ਚੱਲ ਫਿਰ ਤੇ ਦੱਸ ਦਈ ਫਿਰ, ਇਹ ਨਾ ਕਿ ਮੈਨੂੰ ਤਾਂ ਲੈ ਕੇ ਕਿਤੇ ਨਹੀਂ ਗਿਆ ਇਹ।
ਨਹੀਂ ਕੋਈ ਗੱਲ ਨਹੀਂ, ਕੋਈ ਨਹੀਂ, ਮੈਨੂੰ ਤਾਂ ਹੋਰ ਤਰ੍ਹਾਂ ਹੀ ਹੋਣ ਡਿਆ ਪਿਆ ਵਾ।
ਆਹੋ।
ਵਾਟੀ ਬੜੇ ਪੈ ਜਾਂਦੇ ਆ।
ਮੰਮੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਦੱਸ ਪੁੱਤ। ਲੈ ਕਰ ਜਿਹੜੀ ਕਰਨੀ ਹੈ।
ਮੰਮੀ, ਮੇਰੀ ਨਾ ਸਹੇਲੀ ਨੇ ਵਾਲ ਸਟ੍ਰੇਟ ਕਰਾਏ ਨੇ ਤੇ ਮੇਰੇ ਵੀ ਕਰਾ ਦਿਓ।
ਹਾਂ
ਹਾਂ, ਬੜੇ ਹੀ ਸੋਹਣੇ ਲੱਗਦੇ ਆ।
ਪੁੱਤ ਕਿੰਨੇ ਕੁ ਪੈਸੇ ਲੱਗਦੇ ਆ?
ਉਹਦੇ ਤੇ ਵਾਲ ਛੋਟੇ ਸੀ, ਉਹਦਾ ਤਿੰਨ ਚਾਰ ਹਜ਼ਾਰ ਰੁਪਇਆ ਲੱਗਾ ਵਾ ਤੇ ਮੇਰੇ ਵੱਧ ਲੱਗਣੇ ਆ, ਮੇਰੇ ਪੰਜ ਛੇ ਹਜ਼ਾਰ ਲੱਗ ਜਾਣਾ ਵਾ।
ਹੂੰ ਹਾਏ ਹਾਏ, ਪੈਸੇ ਹੀ ਬੜੇ ਨੇ
ਮੰਮੀ, ਉਧਰੋਂ ਵੀ ਤੇ ਸਾਲ ਲੰਘ ਜਾਣਾ ਨਾ।
ਪੁੱਤ। ਫਿਰ ਪੈਸੇ ਵੀ ਮੈਂ ਤੈਨੂੰ ਪਤਾ ਹੀ ਆ ਇੰਨੇ ਪੈਸੇ। ਚੱਲ ਕੋਈ ਗੱਲ ਨਹੀਂ, ਥੋੜੇ ਜਿਹੇ ਮੈਂ ਰੱਖੇ ਆ, ਕੁਛ ਤੇਰੇ ਡੈਡੀ ਕੋਲ ਲੈ ਲਾਂਗੇ ਤੇ ਕਰਾ ਲਾ ਮੇਰੀ ਧੀ ਹੈ। ਤੇ ਕਿਤੇ ਤੇਰੀ ਭਾਬੀ ਨਾ ਡੈ ਪਏ ਕਹਿਣ ਮੇਰੇ ਵੀ ਕਰਾ ਕੇ ਦੋ।
ਉਹਨਾਂ ਨੇ ਮੰਮੀ ਕੀ ਕਹਿਣਾ, ਉਹਨੂੰ ਕਿਹੜਾ ਕਹਿਣਗੇ ਕਿ ਮੇਰੇ ਵਾਲ ਕਰਵਾ ਕੇ ਦਿਓ। ਜੇ ਕਹਿਣਗੇ ਤਾਂ ਉਹਨਾਂ ਨੂੰ ਕਹਿ ਦੇ ਕੋਈ ਨਹੀਂ, ਹੁਣ ਇਹਨੂੰ ਕਰਾ ਲੈਂਦਾ, ਠਹਿਰ ਕੇ ਤੈਨੂੰ ਕਰਵਾ ਦਾਂਗੇ। ਰੀਸ ਤੇ ਸਾਰਿਆਂ ਨੂੰ ਹੁੰਦੀ ਆ।
ਚੱਲ ਜੇ ਜੇ ਤੂੰ ਉਹ ਕਰਾਉਣੇ ਤੇ ਤੇਰੀ ਆਉਣੇ ਮਾਸੀ ਦੀ ਕੁੜੀ ਦਾ ਵਿਆਹ, ਫੇਰ ਟਾਈਮ ਨਾ ਕਰਾ ਲਾ, ਇਹ ਨਾ ਇਹ ਮੁੜ ਕੇ ਉੱਥੇ ਵਾਰੀ ਨਾ ਆਵੇ।
ਕੋਈ ਨਹੀਂ ਮੰਮੀ, ਫਿਰ ਜਦੋਂ ਵਿਆਹ ਵਾ ਮੈਂ ਉਦੋਂ ਹੀ ਕਰਾ ਲਾਂਗੀ।
ਤੇ ਵਿਆਹ ਵਾ ਅਗਲੇ ਮਹੀਨੇ ਦੀ ਗਿਆਰਾਂ ਤਰੀਕ ਦਾ।
ਚਲੋ ਫਿਰ ਪੈਸੇ ਪੂਸੇ ਫਿਰ ਲੈ ਦਿਓ ਨਾ, ਗੱਲ ਕਰ ਲਿਓ ਹੁਣ ਘਰੇ।
ਕੋਈ ਚੱਲ ਮੇਰੇ ਕੋਲ ਚਾਰ ਕੁ ਹਜ਼ਾਰ ਰੁਪਈਆ ਹੈਗਾ ਵਾ ਤੇ ਪਿਓ ਤੇਰੇ ਨੂੰ ਨਾ ਦੱਸਾਂਗੇ ਵੀ ਇੰਨੀ ਓਦਾਂ ਤਾਂ ਉਹਨੇ ਤੇਰੇ ਵੱਲੋਂ ਤਾਂ ਕਹਿਣਾ ਹੀ ਕੁਛ ਨਹੀਂ।
ਓਦਾਂ ਤੇ ਵੈਸੇ ਡੈਡੀ ਨੇ ਕੁਛ ਕਹਿਣਾ ਨਹੀਂ ਆ, ਪਰ ਮੈਂ ਚੱਲ ਤੁਸੀਂ ਇੱਕ ਵਾਰੀ ਗੱਲ ਕਰ ਲਿਓ ਨਾ, ਕਈ ਵੇਲੇ ਕੋਈ ਪਤਾ ਨਹੀਂ ਹੁੰਦਾ।
ਚੱਲ ਮੈਂ ਤੇਰੀ ਕਦੀ ਨਹੀਂ ਇੰਨੀ ਮੰਨੀ, ਐਤਕਾਂ ਮੈਂ ਆਪਣੀ ਧੀ ਦੀ ਮੰਨ ਲੈਣੀ, ਮੇਰੀ ਧੀ ਵੀ ਵਿਆਹ 'ਚ ਸੋਹਣੀ ਲੱਗੇਗੀ। ਹਾਂ ਚੱਲ ਠੀਕ ਆ, ਕੋਈ ਨੀ ਪੁੱਤ, ਜਿਹੜੀ ਚੀਜ਼ ਤੂੰ ਕਹੇਂਗੀ ਮੈਂ ਲੈ ਦਾਂਗੀ।
ਹਾਂਜੀ।
ਹੈਂ
ਠੀਕ, ਓਦਾਂ ਮੰਮੀ ਸਗੋਂ ਮੈਂ ਡਰਨ ਦੀ ਸੀ ਵੀ ਤੁਸੀਂ ਮੰਨਣਾ ਨਹੀਂ ਆ।
ਲੈ ਤੂੰ ਨਾ ਵੀ ਮੇਰੇ ਕੋਲ ਡਰਦੀ ਰਹਿੰਦੀ, ਡਰੀਦਾ ਨਹੀਂ ਹੁੰਦਾ, ਮਾਂ ਪਿਓ ਨੇ ਓਦਾਂ ਦਬਕਾ ਲੈ ਕੇ ਪੈਣਾ ਹੁੰਦਾ, ਮਾਂ ਪਿਓ ਮਨ ਬਾਅਦ ਚ ਲੈਂਦਾ ਹੁੰਦਾ ਵਾ। ਚੰਗਾ ਹੁਣ ਖੁਸ਼ ਹੋ ਹੋ ਕੇ ਤੇ ਕੰਮ ਕਰਾ ਲਾ ਆਪਣੀ ਭਾਬੀ ਨਾਲ।
ਚਲੋ ਵਧੀਆ ਵਾ ਫਿਰ। ਕੋਈ ਗੱਲ ਨਹੀਂ, ਠੀਕ ਆ।
ਹੈਂ ਤੇ ਹੋਰ ਨਾ ਜੇ ਸਹੇਲੀਆਂ ਨੂੰ ਦੱਸੀ,
ਨਹੀਂ ਨਹੀਂ, ਹੱਲੇ ਨਹੀਂ, ਜਦੋਂ ਕਰਾਵਾਂਗੇ ਉਦੋਂ ਦੱਸਾਂਗੇ, ਹੱਲੇ ਕੀਤਾ ਕਿਦਨ ਕਰਾਉਣ ਜਾਣਾ।
ਜਦੋਂ ਹੋ ਜਾਣਗੇ ਫੇਰ ਹੀ ਦੱਸੀ। ਪਤਾ ਕੀ, ਫਿਰ ਉਹਨਾਂ ਨੇ ਕਹਿਣਾ ਉੱਥੋਂ ਕਰਾ ਨੀ ਉੱਥੋਂ ਕਰਾ, ਕੋਈ ਪਤਾ ਨਹੀਂ ਹੁੰਦਾ। ਹੁਣ ਜਿੱਥੋਂ ਉਹਨੇ ਕਰਾਏ ਨਾ ਪਹਿਲੀ ਨੇ, ਉੱਥੋਂ ਕਰਾ ਲਾ, ਉੱਥੋਂ ਦਾ ਰੇਟ ਦਾ ਪਤਾ ਵੀ ਕਿੰਨੇ ਲੈਂਦੇ ਨੇ।
ਹੂੰ।
ਹੈਂ ਆਹੋ, ਉਹਨਾਂ ਆਖਿਆ ਮੇਰੇ ਵਾਲ ਚੱਜ ਨਾ ਕਰੀ।
ਚਲ ਠੀਕ, ਏਦਾਂ ਹੀ ਕਰ ਲਓ। ਠੀਕ ਆ।
ਆਹੋ, ਉਹ ਨਾ ਕਿਤੇ ਬਹੁਤੀਆਂ ਦਵਾਈਆਂ ਦੁਈਆਂ ਉਹੋ ਜਿਹੀਆਂ ਟੂਪਾਂ ਲਾ ਕੇ ਤੇ ਧੌਲੇ ਹੀ ਆ ਜਾਣ। ਹਰ ਵਾਰੀ ਨਾ ਇਹਨੂੰ ਵਿਚਾਰੀ ਨੂੰ ਮੈਂ ਨਾ ਹੀ ਕਰ ਦਿੰਦੀ ਆ। ਮੈਂ ਕਿਹਾ ਚੱਲ ਵਿਚਾਰੀ ਨੇ ਭੋਲੇ ਜੇ ਮੂੰਹ ਨਾਲ ਆਣ ਕੇ ਕਿਹਾ ਮੰਮੀ ਜੀ ਮੇਰੀ ਇੱਕ ਗੱਲ ਮੰਨੋਗੇ? ਮੈਂ ਤਾਂ ਕਿਹਾ ਪਤਾ ਨਹੀਂ ਕਿਹੜੀ ਕਹਿ ਦੇਣ ਲੱਗੀ ਆ, ਚੱਲ ਰਹਿ ਰਹਾ ਕੇ ਵਾਲਾਂ ਦੇ ਹੀ ਰਹੀ ਆ। ਚੱਲ ਕੋਈ ਗੱਲ ਨਹੀਂ, ਮੇਰੀ ਤਾਂ ਧੀ ਲੱਗਦੀ ਆ, ਬਥੇਰੀ ਵਾਰੀ ਮੈਂ ਦਾਬੇ ਮਾਰਨੀ ਨੀ, ਆਹ ਕਰ ਲਾ ਨੀ ਆਹ ਕਰ ਲਾ, ਆਹ ਨੀ ਲੈ ਕੇ ਦੇਣਾ, ਆਹ ਨੀ ਲੈ ਕੇ ਦੇਣਾ। ਐਤਕਾਂ ਮੈਨੂੰ ਆਖਣਾ ਜਿਹੜੀ ਜਿਹੜੀ ਚੀਜ਼ ਨੂੰ ਜੀ ਕਰਦਾ ਕਰ ਲਾ, ਸੋਹਣੀ ਲੱਗੇਗੀ। ਸਾਰੀਆਂ ਕੁੜੀਆਂ ਦੇ ਵਾਲ ਕਰਾਏ ਹੁੰਦੇ ਆ, ਕਿੱਡੀਆਂ ਕਿੱਡੀਆਂ ਸੋਹਣੀਆਂ ਲੱਗਦੀਆਂ ਨੇ। ਚੱਲ ਹਾਂ ਕੋਈ ਨੀ, ਮੈਂ ਇਹਨੂੰ ਕਹਿਣਾ ਤੂੰ ਜਿੰਨੇ ਪੈਸੇ ਲੱਗਦੇ ਲਾ ਲਾ, ਮੈਂ ਲਾ ਦਾਂਗੀ ਐਤਕਾਂ। ਚੱਲ ਮੈਂ ਕੱਪੜੇ ਜੋੜੇ ਚੁੱਕ ਹੀ ਲਵਾਂ। ਇਹ ਆ ਵੀ ਸਾਲ ਨੂੰ ਦੋਵਾਂ ਸਾਲਾਂ ਨੂੰ ਚਾਹੇ ਇਹਦਾ ਵਿਆਹ ਕਰ ਦੇਣਾ, ਪਤਾ ਨਹੀਂ ਬਗਾਨਿਆਂ ਨੇ ਰੀਝ ਕਰਨੀ ਆ ਜਾਂ ਨਹੀਂ ਕਰਨੀ। ਮਾਂ ਪਿਓ ਦੇ ਘਰ ਹੀ ਆ, ਜਿਹੜੀ ਚੀਜ਼ ਕਹੋ ਮਾਂ ਪਿਓ ਨੇ ਉਹ ਮੰਨ ਲੈਣੀ ਹੁੰਦੀ। ਚੱਲ ਕੋਈ ਗੱਲ ਨਹੀਂ, ਜੋ ਕਰਦੀ ਇਹਨੂੰ ਮੈਂ ਆਖਣਾ ਤੂੰ ਐਤਕਾਂ ਕਰ ਲੈ, ਜਿੱਦਾਂ ਦਾ ਕੱਪੜੇ ਬਣਾਉਣੇ, ਜੋ ਜੁੱਤੀ ਲੀੜਾ ਲੈਣਾ ਲੱਲਾ, ਬਾਅਦ ਚ ਨਾ ਮੈਨੂੰ ਕਹੀ। ਇਹੋ ਗੱਲਾਂ ਇਹਨੂੰ ਯਾਦ ਰਹਿਣੀਆਂ ਨੇ।
ਇਹਨੂੰ ਨਾ ਆਪ ਹੀ ਖਾਣਾ ਪੈਣਾ ਵਾ, ਇਹਨੇ ਉਤਰਾ ਕਿੱਥੇ ਜਾਣਾ ਵਾ? ਇਹ ਤਾਂ ਉਤਰਾ ਕਿਤੇ ਦਵਾਈ ਲੈਣ ਜਾਂਦੀ, ਜਾ ਕੇ ਵਿਖਾ ਲਾਂਗੇ ਤੇ ਮਾਸੂਮ ਤੋਂ ਨਾ ਘਾਟਾ ਹੋਵੇ ਯਾਰ, ਐਵੇਂ ਕੰਮ ਦੇਣ ਦੇ ਪੈ ਜਾਊਗਾ। ਚੱਲੀਏ। ਲੈ ਇਹਨੂੰ ਤੇ ਬੁਖਾਰ ਵੀ ਲੱਗਦਾ ਓਏ। ਉਹ ਮੇਰੀ ਗੱਲ ਸੁਣ, ਆ ਬਾਂਹ ਦਾ ਕਲਾਹ ਪਿਆ ਤੈਨੂੰ ਬੁਖਾਰ ਵੀ ਹੋ ਗਿਆ ਵਾ, ਤੇ ਆ ਚੱਲੀਏ ਹੁਣ, ਉੱਠ ਤਾਂ।
ਹਾਂਜੀ। ਮੈਨੂੰ ਅੱਗੇ ਲੱਗਣ ਡਿਆ ਵਾ, ਮੇਰੇ ਸਰੀਰ 'ਚ ਨਾ ਜਾਨ ਹੀ ਮੁੱਕ ਗਈ ਆ।
ਤੇ ਤਾਂ ਮੈਂ ਮਰਨਾ ਵਾ? ਇੱਧਰ ਉੱਠ, ਇੱਧਰ ਆ।
ਮੇਰੇ ਕੋਲ ਤਾਂ ਹਿੱਲਿਆ ਨਹੀਂ ਜਾਣ ਡਿਆ।
ਹਾਂ
ਹਾਏ ਮੇਰਾ ਪੈਰ ਪੀੜ ਕਰਦਾ ਜੇ।
ਆ ਉੱਠ ਉੱਠ।
ਇੱਕ ਤੇ ਕਾਲੇ ਬੜੇ ਆ।
ਆ ਲੈ।
ਆਏ ਹੌਸਲਾ ਵੀ ਕਰ ਲਓ ਹੁਣ। ਲੱਗਦਾ ਬੁਖਾਰ ਵੀ ਜ਼ਿਆਦਾ ਵਾ, ਚੱਕਰ ਜੇ ਆਉਣ ਡਏ ਆ।
ਤੇ ਘਰ ਬੈਠਿਆਂ ਤੇ ਨੀਗਾ ਠੀਕ ਹੋਣਾ, ਕਿ ਇਹ ਪਾਸੇ ਜਾਵਾਂਗੇ ਤੇ ਫੇਰ ਹੀ ਆ। ਉੱਠ ਉੱਠ ਤਾਂ ਕਾਲਾ ਆਸਰਾ ਮੜਾ ਜਾ, ਆ ਲੈ ਪਾ ਜੁੱਤੀ।
ਹਮ, ਚੱਲ ਜੇ ਤੁਸੀਂ ਕਹਿੰਦੇ ਜਦੋਂ ਚਲ ਜਾਂਦੀ ਆ ਤਾਂ ਮੇਰੇ ਹਾਲਾਤ ਹੈ ਨਹੀਂ ਜਾਣ ਵਾਲੇ।
ਇਹੋ ਤੇਰੀਆਂ ਗੱਲਾਂ ਮਾੜੀਆਂ ਵਾਂ।
ਖਲੋ ਜੋ।
ਚਲਾ।
ਚਲੋ।
ਚੱਲ ਇੱਥੇ ਖਲੋ, ਹੌਲੀ ਨਾ ਬਈ,
ਚਲੋ।
ਠੀਕ ਆ।
ਉਹ ਲੈ ਆ ਚਾਹ, ਇੰਨਾ ਟਾਈਮ?
ਉਹ ਸਿਲੰਡਰ ਮੁੱਕ ਗਿਆ ਸੀਗਾ ਤੇ ਫਿਰ ਬਦਲਿਆ ਤੇ ਟਾਈਮ ਲੱਗ ਗਿਆ ਉਹਨੂੰ।
ਹਾਂ, ਠੀਕ ਆ ਠੀਕ ਆ। ਤੇ ਉਹ ਚੱਜ ਨਾਲ ਲਾਉਣਾ ਸੀ ਉਹਦਾ ਰੈਗੂਲੇਟਰ ਜਿਹਾ।
ਨਹੀਂ ਨਹੀਂ ਲਾਤਾ ਵਾ। ਇੰਨਾ ਕੁ ਤੇ ਪਤਾ ਹੀ ਆ।
ਤੇ ਲੈ ਆਈ ਏਦਾਂ ਹੀ, ਕੋਈ ਲੈਂਦਾ ਨਹੀਂ ਨਾਲ ਖਾਣ ਨੂੰ ਬਿਸਕੁਟ ਕੋਈ ਲੈ ਆਉਣਾ ਭੁਜੀਆ।
ਨਹੀਂ, ਕੱਲ ਤੁਹਾਨੂੰ ਜਦੋਂ ਮੈਂ ਕਿਹਾ ਸੀ ਵੀ ਤੁਸੀਂ ਕੁਛ ਲੈ ਆਇਓ ਤੇ ਉਦੋਂ ਤਾਂ ਤੁਸੀਂ ਕਹਿੰਦੇ ਵੀ ਨਹੀਂ ਕੋਈ ਨਹੀਂ, ਤੇ ਹੁਣ ਮੰਗਣ ਡਏ ਜੇ।
ਅਰੇ ਏਦਾਂ ਚਾਹ ਪੀਣ ਨੂੰ ਜੀ ਨੀ ਗਾ ਕਰਦਾ ਫਿੱਕੀ।
ਉਦੋਂ ਤੇ ਤੁਸੀਂ ਆਖੇ ਨਹੀਂ ਲੱਗਦੇ, ਜਾਂ ਤੇ ਫਿਰ ਲੈ ਆਇਆ ਕਰੋ।
ਚੱਲ ਕੋਈ ਨੀ, ਹੁਣ ਮੈਂ ਸ਼ਾਮ ਨੂੰ ਜਾਊਂਗਾ ਨਾ ਤੇ ਫਿਰ ਲੈ ਕੇ ਆਉਣਾ ਵਾ। ਚਾਹ ਤੇ ਬੜੀ ਸਵਾਦ ਬਣਾਈ ਆ ਵੈਸੇ।
ਤੇ ਇਦਾਂ ਹੀ ਆ ਨਾ ਫਿਰ।
ਹੂੰ।
ਮੈਂ ਤੇ ਹਰ ਇੱਕ ਚੀਜ਼ ਬੜੀ ਸਵਾਦ ਬਣਾਉਣੀ ਆ, ਤੁਸੀਂ ਅੱਜ ਤਾਰੀਫ ਕੀਤੀ ਆ।
ਤੇ ਮੰਮੀ ਉਹਨਾਂ ਨੂੰ ਦੇ ਦਿੱਤੀ ਚਾਹ?
ਆਹੋ ਦੇਤੀ ਆ।
ਤੇ ਉਹਨਾਂ ਨੂੰ ਕਿਹਾ ਇੱਥੇ ਆ ਜਾਣਾ ਸੀ ਬਾਹਰ ਹੀ, ਉਹ ਅੰਦਰ ਹੀ ਏਸੀ ਲਾ ਕੇ ਬੈਠੇ ਰਹਿੰਦੇ ਆ।
ਚੱਲ ਫੇਰ ਕੀ ਆ, ਹੁਣ ਏਸੀ ਆ ਤੇ ਲਾ ਲਾਉਣ ਨਹੀਂ ਲਾਇਆ ਵਾ। ਹੁਣ ਜਿ- ਜਿਹੜਾ ਜਿੱਥੇ ਜੀ ਕਰਦਾ ਉਹ ਬਹਿਣ ਦਿਆ ਕਰੋ, ਏਦਾਂ ਨਾ ਕਰਿਆ ਕਰੋ ਗੱਲਾਂ ਤੁਸੀਂ।
ਉਹ ਲਾਇਆ ਤੇ ਲੋਨ ਨੂੰ ਹੀ ਆ ਵੈਸੇ ਹੀ, ਮੈਂ ਕਿਹਾ ਚੱਲ ਹੁਣ ਸਾਹ ਆ ਗਈ, ਇੱਥੇ ਬਹਿ ਜਾਂਦੇ ਘੜੀ ਬਾਹਰ।
ਆਪੇ ਜਦੋਂ ਜੀ ਕਰੂਗਾ ਆ ਜਾਣਗੇ ਬਾਹਰ। ਤੁਸੀਂ ਚਾਹ ਪੀਓ।
ਚੱਲ ਠੀਕ ਆ ਬਾਬਾ।
ਆਹੋ, ਉਹਨਾਂ ਕਿਹੜਾ ਸਾਰਾ ਦਿਨ ਉੱਥੇ ਬੈਠੇ ਰਹਿਣਾ ਵਾ, ਹੋਰ ਘੜੀ ਨੂੰ ਉਹਨਾਂ ਬਾਹਰ ਆ ਹੀ ਜਾਣਾ ਵਾ।
ਸਬਜ਼ੀ ਕੀ ਬਣਾਉਣੀ ਰਾਤ ਨੂੰ?
ਵੇਖ ਲੈਨੇ ਕੀ ਬਣਾਉਣਾ, ਮੰਮੀ ਨੂੰ ਪੁੱਛ ਲੈਨੀ ਆ।
ਚੱਲ ਠੀਕ ਆ, ਵਧੀਆ ਜੀ ਬਣਾਈ ਕੋਈ ਦਾਲ ਦੂਲ ਨਾ ਚਾੜ ਦਿਓ ਕਿਤੇ ਅੱਜ।
ਠੀਕ, ਚੰਗਾ, ਲੈ ਆਇਆ ਕਰੋ, ਨਾਲੇ ਚਾਹ ਨਾਲ ਕੁਛ ਤੇ ਨਾਲ ਸਬਜ਼ੀ ਬਣਾਉਣ ਨੂੰ ਜਿਹੜੀ ਖਾਣੀ ਹੁੰਦੀ ਹੈ।
ਸਬਜ਼ੀ ਉਹ ਲੈਂਦੀ ਤੇ ਹੈਗੀ ਗੋਭੀ, ਉਹ ਬਣਾਓ ਅੱਜ।
ਅੱਛਾ, ਗੋਭੀ ਖਾਣੀ ਆ, ਠੀਕ ਆ।
ਆਹੋ।
ਡਾਕਟਰ ਨੇ ਜਿਸ ਤਰ੍ਹਾਂ ਕਿਹਾ ਵਾ ਨਾ, ਹੁਣ ਕੰਮ ਕਰੀ ਕੱਖ ਨਾ ਹੈ।
ਕੋਈ ਗੱਲ।
ਆਹੋ, ਕੋਈ ਗੱਲ ਨੀ ਗੀ। ਚੱਲ ਇੰਨਾ ਚੰਗਾ ਵੀ ਸੱਟ ਬਹੁਤੀ ਨੀ ਗੀ, ਇਹ ਤਾਂ ਬੁਰਾ ਹਾਲ ਹੋ ਜਾਣਾ ਸੀ। ਚੱਲ ਠਾ ਉਤਰ, ਆ ਲੈ ਦਵਾਈ ਤੇ ਟਾਈਮ ਨਾਲ ਖਾ ਲਈ ਹੁਣ ਹੈ।
ਹਾਏ ਹਾਏ, ਮੈਨੂੰ ਕਿਹੜਾ ਦਵਾਈ ਦਾ ਪਤਾ ਲੱਗਣਾ ਵਾ, ਇਹਨਾਂ ਨੂੰ ਆਵਾਜ਼ ਮਾਰਦੀ ਆਪੇ ਦੇ ਦਿੰਦੇ ਆ। ਆ ਗੱਲ ਸੁਣੋ ਮੇਰੀ।
ਗੱਲ ਸੁਣਿਓ।
ਓਏ ਆ ਤੇਰੇ ਕੰਮ ਆ ਗਿਆ ਸੀ।
ਪਾਣੀ ਲੈਣ ਗਏ ਸੀ?
ਆਹੋ, ਆ ਲੈ ਫੜ।
ਆ ਮੈਨੂੰ ਵੀ ਨਹੀਂ ਪਤਾ ਲੱਗਣ ਡਿਆ ਦਵਾਈ ਦਾ। ਫੜੋ, ਆ ਜਾਓ, ਇੱਥੇ ਆ ਜਾਓ, ਇੱਥੇ ਆ ਜਾਓ।
ਉਹ ਸਿੱਧਾ ਹਿਸਾਬ ਹੈ ਕਿ ਗੋਲੀ ਖਾਣੀ ਹੈ ਇੱਥੇ ਕਿ ਮਿੰਤਰ ਪੜਨਾ ਇੱਥੇ ਕੋਈ?
ਪਰ ਪਤਾ ਨਹੀਂ ਨਾ ਹੁੰਦਾ ਕਿ ਵੱਧ ਘੱਟ ਵੀ ਗੋਲੀਆਂ ਡਾਕਟਰ ਦੇ ਦਿੰਦੇ ਆ। ਬਹਿ ਕੇ ਕੱਢ ਲਓ ਆਰਾਮ ਨਾਲ, ਹਫੜਾ ਦਫੜੀ ਪਈ ਰਹਿੰਦੀ ਸਾਰਾ ਦਿਨ ਤੁਹਾਨੂੰ।
ਉਹ ਚੱਲ ਕੋਈ ਨਹੀਂ, ਆ ਲੈ ਫੜ।
ਆਪਣਾ ਦੋ ਪਾਣੀ।
ਹੁਣ ਨਾ ਲੀੜੇ ਲੂੜੇ ਨਾ ਧੋਵੀਂ ਤੇ ਨਾ ਕੋਈ ਕੰਮ ਧੰਦਾ ਕਰੀ। ਕੋਈ ਨੀ, ਮੈਂ ਕਿ ਕੁੜੀ ਨੂੰ ਕਹਿ ਦਿੰਦਾ ਵਾ।
ਆਇਆ ਘਰ ਦੇ ਕੰਮ ਤੇ ਹੁਣ ਕਰਨੇ ਹੀ ਪੈਂਦੇ ਆ। ਤੁਸੀਂ ਤੇ ਆਂਦੇ ਬਿਲਕੁਲ ਹੀ ਨਾ ਮੰਜੇ ਦੇ ਥੱਲੇ।
ਓਏ ਉਹ ਕਹਿੰਦਾ ਦੋ ਪੰਜ ਚਾਰ ਦਿਨ ਰੈਸਟ ਕਰ ਲੂਗੀ ਜਾਂ ਚੰਗਾ ਰਹੂਗਾ।
ਰੈਸਟ ਕਿੱਥੇ ਹੁੰਦੀ ਇੰਨੀ, ਜਦੋਂ ਘਰ ਦੇ ਕੰਮ ਦਿਖਦੇ ਆ ਨਾ ਫਿਰ ਨਹੀਂ ਰੈਸਟ ਕੀਤੀ ਜਾਂਦੀ।
ਉਹ ਫੜਾ ਪਾਣੀ ਤੇ ਤੂੰ ਤੇ ਕਹਾਣੀ ਪਾ ਕੇ ਬਹਿ ਹੀ ਨਹੀਂ ਆ। ਤੈਨੂੰ ਮੈਂ ਜਦੋਂ ਮੈਂ ਕਹਿਣ ਡਿਆ ਵੀ ਕੋਈ ਗੱਲ ਨਹੀਂ, ਸਾਰੇ ਕੰਮ ਹੋਏ ਨੇਗੇ, ਤੇ ਲੀੜਿਆਂ ਦੇ ਕੀ ਦੋ ਚਾਰ ਹੋਣੇ ਮੈਂ ਧੋ ਦਿਆ ਕਰਨੇ ਆ।
ਲੈ ਦੱਸ, ਤੁਸੀਂ ਹੁਣ ਕੱਪੜੇ ਧੋਂਦੇ ਚੰਗੇ ਲੱਗਦੇ ਜੇ?
ਉਹ ਚੱਲ ਕੋਈ ਨਹੀਂ, ਤੂੰ ਨਾ ਫਿਕਰ ਨਾ ਕਰਿਆ ਕਰ, ਕੋਈ ਕੰਮ ਵਾਲੀ ਲਾ ਲੈਨੇ ਆ।
ਮੈਨੂੰ ਨਹੀਂ ਪਸੰਦ ਕੰਮ ਵਾਲੀਆਂ ਦੇ ਕੰਮ। ਉਹ ਕੰਮ ਕਰਦੀਆਂ ਵਾ, ਵਾਧੂ ਖਲਾਰਾ ਪਾ ਕੇ ਤੇ ਗਾਂਹ ਜਾਂਦੀਆਂ ਵਾ।
ਉਹ ਜਿੰਨੇ ਦਿਨ ਹੈਗੇ ਉਹਨੇ ਦਿਨ ਤੇ ਕੱਢਣੇ ਪੈਣੇ ਕਿ ਨਹੀਂ? ਉਹੀ ਗੱਲਾਂ ਕਰੀ ਜਾਂਦੀ, ਗਾਂਹ ਗਾਂਹ ਬੋਲੀ ਜਾਂਦੀ ਆ।
ਤੁਹਾਨੂੰ ਇਦਾਂ ਲੱਗਦਾ ਨਾ ਮੈਂ ਬੋਲੀ ਜਾਨੀ ਆ। ਕੋਈ ਗੱਲ ਨਹੀਂ, ਲੱਗ ਜੂਗਾ ਹੁਣ ਤੁਹਾਨੂੰ ਪਤਾ ਜਦੋਂ ਘਰ ਦੇ ਖਲਾਰੇ ਸਾਂਭੇ।
ਉਹ ਪਹਿਲੋਂ ਤੂੰ ਠੀਕ ਹੋ ਜਾ, ਕੋਈ ਗੱਲ ਨਹੀਂ, ਸਭ ਕੰਮ ਧੰਦੇ ਵੇਖ ਲਾਂਗੇ।
ਮੈਂ ਅੰਦਰ ਲੱਭਣ ਨੀ, ਤੁਸੀਂ ਇੱਥੇ ਬਹਿ ਰਹੇ ਜੀ।
ਤੂੰ ਤਾਂ ਸਵੇਰ ਦੀ ਨਹੀਂ ਅੰਦਰੋਂ ਨਿਕਲੀ, ਤੈਨੂੰ ਪਤਾ ਮੈਂ ਕਿੱਥੋਂ ਕਿੱਥੋਂ ਹੋ ਕੁੰਡਿਆ ਵਾਂ।
ਤੇ ਮੈਂ ਕਹਿੰਦੀ ਅੰਦਰ ਉੱਥੇ ਲੰਮੇ ਪਈ ਹਾਂ, ਕੱਪੜੇ ਧੋਤੇ ਤੋਂ ਉਹ ਜੋੜਨ ਡਿਆ ਪਈ।
ਚੱਲ ਕਰੀ ਜਾ, ਮੈਂ ਕਿਹੜਾ ਤੈਨੂੰ ਨਾ ਕੀਤੀ ਆ। ਗੱਲ ਕਿਉਂ ਪੈਣੀ ਆ?
ਪਾਣੀ ਪਾਣੀ ਪੀਣਾ ਏ?
ਪੀ ਲੈਨੇ ਆ ਪਾਣੀ ਵੀ।
ਲਿਆਉਣੀ ਆ। ਤੇ ਗੱਲ ਸੁਣ, ਤੁਹਾਡੇ ਕੋਲ ਚਾਰ ਕੁ ਹਜ਼ਾਰ ਰੁਪਈਆ ਮੈਂ ਦਿੱਤਾ ਸੀ ਰੱਖਣ ਵਾਸਤੇ, ਹੈਗਾ ਤਾਂ ਦੇ ਦਿਓ ਹੁਣ।
ਉਹ ਤਾਂ ਖਰਚਿਆ ਗਿਆ ਸੀ ਮੇਰੇ ਕੋਲ, ਮੈਂ ਕੰਮ ਕਰ ਲਿਆ ਕੋਈ।
ਹਾਏ ਹਾਏ, ਖਰਚਿਆ ਗਿਆ? ਤੁਸੀਂ ਤੇ ਮੈਨੂੰ ਆਂਦੇ ਮੈਂ ਨਹੀਂ ਖਰਚਦਾ।
ਉਹ ਮੇਰੀ ਗੱਲ ਸੁਣ, ਮੈਂ ਵੰਡ ਬਣਾ ਲਿਆ ਮੱਝਾਂ ਦਾ।
ਐਵੇਂ ਝੂਠ ਨਾ ਬੋਲੋ, ਤੁਹਾਡੇ ਦਿਲ 'ਚ ਵੀ ਹੁਣ ਇਹ ਮੰਗਣ ਡਈ ਆ ਤੇ ਮੈਂ ਆਹ ਬਹਾਨਾ ਬਣਾ ਦਿੰਦਾ।
ਦੱਸ ਮੈਨੂੰ ਬਹਾਨੇ ਬਣਾਉਣ ਦੀ ਕੀ ਲੋੜ ਆ, ਮੈਂ ਕਿਤੇ ਲੁਕਾ ਲੈਣਾ ਉਹ।
ਉਹ ਹੋ ਗਿਆ ਵੰਡ, ਚਾਰ ਦਿਨ ਠਹਿਰ ਕੇ ਬਣ ਜਾਂਦਾ, ਹੈਗਾ ਹੀ ਹਲੇ ਪਹਿਲਾਂ।
ਉਹ ਦੋ ਚਾਰ ਕਿਲੋ ਰਹਿ ਗਿਆ ਸੀ, ਮੁੜ ਕੇ ਕਿਸੇ ਵੇਲੇ ਬੱਤੀ ਬੁੱਤੀ ਖਰਾਬ ਹੋ ਜਾਂਦੀ ਤੇ ਮੈਂ ਬਣਾ ਲਿਆ ਵਾਂ।
ਓਦਾਂ ਮੇਰੇ ਕੋਲ ਵੀ ਗਲਤੀ ਹੋਈ, ਮੈਂ ਤੁਹਾਨੂੰ ਫੜਾਉਣਾ ਹੀ ਨਹੀਂ, ਆਪ ਰੱਖ ਲੈਂਦੀ ਤੇ ਜਦੋਂ ਕਿਤੇ ਲੋੜ ਪੈਂਦੀ ਵਰਤ ਤਾਂ ਲੈਂਦੀ, ਕਿਸੇ ਦੇ ਹੱਥਾਂ ਵੱਲ ਤਾਂ ਨਾ ਵੇਖਣਾ ਪਏ।
ਤਾਂ ਮੈਂ ਕਿਹੜਾ ਕਿਤੇ ਸੁੱਟ ਆਇਆ ਵਾਂ, ਕਿਤੇ ਕੰਮ ਹੀ ਲਾ ਕੇ ਆਇਆ।
ਆ ਮੈਨੂੰ ਹੁਣ ਕੱਲ ਨੂੰ ਕਢਾ ਕੇ ਲਿਆ ਕੇ ਦੇ ਦਿਓ, ਮੈਨੂੰ ਚਾਹੀਦੇ ਨੇ।
ਕੀ ਕਰਨੇ ਤੂੰ?
ਦੱਸਾਂਗੀ ਬਾਅਦ ਵਿੱਚ।
ਜੇ ਦੱਸ ਤੇ ਸਹੀ, ਏਦਾਂ ਹੀ ਤੈਨੂੰ ਲਿਆ ਕੇ ਪੈਸੇ ਦੇ ਦਾਂ।
ਨਿਆਣੀ ਕੁੜੀ ਆ, ਕਿਤੇ ਕ- ਮੰਗ ਲੇ ਤੇ ਕੀ ਆਖਾਂ, ਪੁੱਤ ਮੇਰੇ ਕੋਲ ਹੈ ਨੀ ਗੇ।
ਤੁਹਾਡੇ ਪੈਸੇ ਨਹੀਂ ਪੂਰੇ ਹੋ ਸਕਦੇ। ਮੈਂ ਮਰ ਗਿਆ ਇਹਨਾਂ ਨੂੰ ਪੈਸੇ ਦੇ ਦੇ ਕੇ, ਆਹ ਚੀਜ਼ ਹੈ ਨਹੀਂ, ਉਹ ਚੀਜ਼ ਹੈ ਨਹੀਂ। ਉਹ ਘਰ ਵਾ ਕੇ ਖੂਹ ਆ।
ਉਹ ਸਾਡੀ ਕੁੜੀ ਤੇ ਨਿਆਣੀ ਮੰਗਦੀ ਨੀ ਅੱਜ ਪਹਿਲੀ ਵਾਰੀ। ਮੈਂ ਕਿਹਾ ਕੋਈ ਗੱਲ ਨੀ ਪੁੱਤ, ਕਿ ਜੇ ਆਖੇਂਗੀ ਤੇ ਮੈਂ ਕਰ ਦਾਂਗੀ ਥੋੜੇ ਬਹੁਤੇ। ਨਿਆਣੇ ਨੇ ਮਾਂ ਪਿਓ ਨੂੰ ਕਹਿਣਾ ਹੁੰਦਾ ਵਾ।
ਆ ਕੁੜੀ ਦੀ ਤਾਂ ਵੱਖਰੀ ਗੱਲ ਵਾ, ਤੇਰਾ ਹੀ ਕਦੇ ਰੱਜ ਨਹੀਂ ਹੋਇਆ ਪੈਸੇ ਨਾਲ।
ਚੰਗਾ ਬਾਬਾ, ਨਹੀਂ ਦੇਣੇ ਤਾਂ ਨਾ ਦੋ, ਗੱਲਾਂ ਕਰਾਉਣ ਦੀ ਕੋਈ ਲੋੜ ਨਹੀਂ। ਪਾਣੀ ਲਿਆਉਣੀ ਤੁਹਾਡੇ ਲਈ।
ਹੂੰ ਐਵੇਂ ਤਾਂ ਨਹੀਂ ਸਿਆਣੇ ਆਂਦੇ, ਰੁਪਈਆ ਸਭ ਦਾ ਭਣਵਈਆ।